ਅੱਜ Ludhiana ਟੈਂਟ ਡੀਲਰ ਐਸੋਸੀਏਸ਼ਨ, ਜਿਹੜੇ ਕਿ ਪੰਜਾਬ ਟੈਂਟ ਡੀਲਰ ਐਸੋਸੀਏਸ਼ਨ ਦੇ ਸੁਨੇਹੇ ਤੇ 10ਵਾਂ ਸਾਲ ਹੈ ਜਿਹੜਾ ਕਿ ਅਸੀਂ ਬੂਟੇ ਲਾ ਰਹੇ ਹਾਂ। ਵੈਸੇ 1 ਜੁਲਾਈ ਤੋਂ ਲੈ ਕੇ 31 ਜੁਲਾਈ ਤੱਕ ਸਾਰੇ ਹੀ ਦੇਸ਼ 'ਚ ਆਲ ਇੰਡੀਆ ਟੈਂਟ ਡੀਲਰ ਐਸੋਸੀਏਸ਼ਨ ਦੇ ਸੁਨੇਹੇ ਤੇ ਇਹ ਪਰਿਆਵਰਣ ਵਾਸਤੇ ਬੂਟੇ ਲਾਏ ਜਾਂਦੇ ਨੇ। 10ਵਾਂ ਸਾਲ ਹੈ, ਇਸ ਸਾਲ Ludhiana ਟੈਂਟ ਡੀਲਰ ਐਸੋਸੀਏਸ਼ਨ ਬੂਟੇ ਲਾ ਰਿਹਾ। ਮੇਰਾ ਖਿਆਲ ਹੈ ਕਿ ਅੱਜ ਪੰਜਾਬ 'ਚ 5 ਲੱਖ ਬੂਟਾ ਪੰਜਾਬ 'ਚ ਅੱਜ ਲੱਗ ਜਾਏਗਾ, ਜਿਹੜਾ ਕਿ ਪੰਜਾਬ ਟੈਂਟ ਡੀਲਰ ਐਸੋਸੀਏਸ਼ਨ ਦੇ ਆਹਵਾਨ ਤੇ ਲਾਏ ਜਾ ਰਹੇ ਨੇ। ਐਸ.ਐਸ. ਮੱਕੜ ਜੀ ਸਾਡੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਰਾਜ ਜੀ ਸਾਡੇ ਲੁਧਿਆਣਾ ਚੇਅਰਮੈਨ ਨੇ, ਅਸ਼ੋਕ ਸ਼ਰਮਾ ਜੀ ਜਨਰਲ ਸੈਕਟਰੀ ਨੇ, ਬਾਕੀ ਗੁਰਮੀਤ ਸਿੰਘ ਜੀ ਨੇ, ਆਪਣੇ ਬੱਗਾ ਸਾਹਿਬ ਔਰ ਆਪਣਾ ਜਿਹੜਾ ਕਿਆ ਨਾਮ ਹੈ ਡਿੰਪੀ ਮੱਕੜ ਸਾਡੇ ਮੀਡੀਆ ਵਾਲੇ, ਮਾਟਾ ਸਾਹਿਬ, ਸੁਭਾਸ਼ ਜੀ, ਇੱਥੇ ਆਪਣਾ ਕਿਆ ਨਾਮ ਹੈ ਸਾਡੇ ਸਾਥੀ ਹੋਰ ਸਾਰੇ, ਰਮੀ ਜੀ, ਡਿੰਪੀ ਮੱਕੜ ਜੀ ਹੁਣੇ ਇੰਗਲੈਂਡ ਤੋਂ ਆਏ ਨੇ, ਇਸੀ ਵਾਸਤੇ ਸਪੈਸ਼ਲੀ ਇਹਨਾਂ ਨੇ ਫਲਾਈਟ ਫੜੀ ਤੇ ਆ ਗਏ ਨੇ, ਤੇ ਮੈਂ ਇਹਨਾਂ ਦਾ ਵੀ ਬਹੁਤ ਰਿਣੀ ਹਾਂ। ਅੱਗੋਂ ਵੀ ਅਸੀਂ ਇੰਝ ਹੀ ਕਰਦੇ ਰਵਾਂਗੇ, ਕਿਉਂਕਿ ਅਸੀਂ ਕੋਈ ਅਹਿਸਾਨ ਨਹੀਂ ਕਰਦੇ। ਇਸ ਪ੍ਰਿਥਵੀ ਮਾਤਾ ਤੋਂ ਬਹੁਤ ਕੁਝ ਅਸੀਂ ਲੈਣੇ ਹਾਂ, ਉਹਨਾਂ ਨੂੰ ਦੇਣ ਵਾਸਤੇ ਸਾਡੇ ਕੋਲ ਕੁਝ ਨਹੀਂ ਹੈ, ਲੇਕਿਨ ਜੋ ਅਸੀਂ ਕਰ ਸਕਦੇ ਹਾਂ ਐਸੋਸੀਏਸ਼ਨ ਵੱਲੋਂ ਸਮਾਜ ਸੇਵਾ ਜੋ ਹੋ ਸਕਦੀ ਹੈ ਉਹ ਕਰਦੇ ਰਹਿੰਦੇ ਹਾਂ। ਔਰ ਉਹਦੇ 'ਚ ਸਭ ਤੋਂ ਜ਼ਿਆਦਾ ਹੱਥ ਰਾਜ ਜੀ ਦਾ, ਮੱਕੜ ਸਾਹਿਬ ਦਾ, ਆਲ ਇੰਡੀਆ ਦਾ, ਹੋਰ ਜਿਹੜੇ ਸਾਥੀ ਨੇ ਉਹ ਸਾਰੇ ਹੀ ਰਲ ਮਿਲ ਕੇ ਅਸੀਂ ਜਿਵੇਂ ਜੋ ਕੁਝ ਹੋ ਸਕਦਾ ਹੈ ਇਸ ਦੇਸ਼ ਵਾਸਤੇ, ਇਸ ਸਮਾਜ ਵਾਸਤੇ, ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਉਹੀ ਕਰ ਰਹੇ ਹਾਂ। ਔਰ ਇਹਦੇ ਨਾਲ ਵਾਤਾਵਰਣ 'ਚ ਤੁਹਾਡਾ ਸਵੱਛਤਾ ਆਏਗੀ, ਤੁਹਾਡੀ ਆਕਸੀਜਨ ਹੋਏਗੀ। ਆਉਣ ਵਾਲੇ ਭਵਿੱਖ ਜਿਹੜੇ ਬੱਚੇ ਨੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਢੰਗ ਨਾਲ ਈਸ਼ਵਰ ਕਰੇ ਇੰਝ ਹੀ ਸਾਰੀ ਸੰਸਥਾਵਾਂ ਲਗਾਉਣ, ਜਿਵੇਂ ਕਿ ਯੂਪੀ 'ਚ 37 ਕਰੋੜ ਲੱਗਿਆ ਜੀ, 37 ਕਰੋੜ ਇੱਕ ਦਿਨ 'ਚ ਬੂਟਾ ਲਾਇਆ, ਰਿਕਾਰਡ ਹੈ ਗ੍ਰੀਨ ਬੁੱਕ ਦਾ। ਤੇ ਇਸ ਕਰਕੇ ਪੰਜਾਬ 'ਚ ਵੀ ਕਾਫੀ ਲੋਕ ਸਰਗਰਮ ਨੇ ਔਰ ਬਹੁਤ ਅੱਛੀ ਤਰ੍ਹਾਂ ਸਰਕਾਰ ਵੀ ਕਰ ਰਹੀ ਹੈ।
ਦੇਖੋ, ਗੱਲ ਇਹ ਹੈ ਕਿ ਹਵਨ ਦੇ ਨਾਲ ਵਾਤਾਵਰਨ ਦੀ ਸ਼ੁੱਧੀ ਹੁੰਦੀ ਆ। ਵਾਤਾਵਰਨ ਦੀ ਜਦੋਂ ਸ਼ੁੱਧੀ ਹੁੰਦੀ ਆ, ਇਹਦੇ ਨਾਲ ਨਾਲ ਸਾਨੂੰ ਜਿਹੜਾ ਅਸੀਂ ਬੱਚਿਆਂ ਨੂੰ ਜਿਹੜਾ ਮੈਸੇਜ ਦੇ ਰਹੇ ਹਾਂ ਬ੍ਰਿਕਸ਼ ਲਗਾਉਣ ਦਾ, ਆਲ ਇੰਡੀਆ ਸਾਡੀ ਐਸੋਸੀਏਸ਼ਨ ਵੱਲੋਂ, ਜਿਹੜੇ ਕਿ ਮੇਰਾ ਖਿਆਲ ਹੈ ਕਿ ਪੰਜਾਬ 'ਚ ਇਕੱਲੇ 4 ਤੋਂ ਲੈ ਕੇ 5 ਲੱਖ ਤੱਕ ਬੂਟਾ ਲਗਾਇਆ ਜਾ ਰਿਹਾ ਤੇ ਆਲ ਇੰਡੀਆ ਲੈਵਲ ਤੇ ਉਹਦੀ ਗਿਣਤੀ ਉਹ ਨਹੀਂ ਸਾਡੇ ਕੋਲ ਹੈਗੀ ਹੈ।